ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਪਾਠ ਕਰਨ ਵਾਲਿਆਂ ਦੀ ਜ਼ਿੰਦਗੀ ਕਿਵੇਂ ਬਦਲ ਜਾਂਦੀ ਹੈ। ਜਿਹੜੇ ਰੋਜ਼ਾਨਾ ਹੀ ਗੁਟਕਾ ਸਾਹਿਬ ਤੋਂ ਪਰਮਾਤਮਾ ਦਾ ਨਾਮ ਸਿਮਰਦੇ ਹਨ, ਗੁਰਬਾਣੀ ਵਿਚਾਰ ਕਰਦੇ ਹਨ, ਪਰਮਾਤਮਾ ਨੂੰ ਆਪਣੇ ਅੰਗ ਸੰਗ ਸਮਝਦੇ ਹਨ ਤੇ ਹਮੇਸ਼ਾ ਪਰਮਾਤਮਾ ਦੇ ਸਾਏ ਦੇ ਵਿੱਚ ਰਹਿ ਕੇ ਪਰਮਾਤਮਾ ਤੋਂ ਡਰ ਕੇ ਹਰ ਕਰਮ ਨੂੰ ਕਰਦੇ ਹਨ ਕਿ ਪਰਮਾਤਮਾ ਸਾਨੂੰ ਦੇਖ ਰਹੇ ਹਨ, ਅਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਕਰਨ ਦੇ ਨਾਲ ਕਿਹੜੇ-ਕਿਹੜੇ ਤਿੰਨ ਬਦਲਾਵ ਹੋਣੇ ਜ਼ਰੂਰੀ ਹੁੰਦੇ ਹਨ। ਸੰਗਤ ਜੀ, ਇਸ ਵੀਡੀਓ ਦੇ ਵਿੱਚ ਅਸੀਂ ਉਸੇ ਬਾਰੇ ਦੱਸਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਰੋਜ਼ਾਨਾ ਹੀ ਪਾਠ ਤਾਂ ਕਰਦੇ ਹਨ, ਭਾਵ ਕਿ ਰੋਜ਼ਾਨਾ ਹੀ ਬਾਣੀ ਪੜ੍ਹਦੇ ਹਨ, ਤੇ ਉਹਨਾਂ ਦੇ ਪਾਠ ਕਰਨ ਦੇ ਨਾਲ ਕਿਹੜੇ-ਕਿਹੜੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਦਲਾਵ ਹੋਣੇ ਸ਼ੁਰੂ ਹੋ ਜਾਂਦੇ ਹਨ ਤੇ ਜਿਨ੍ਹਾਂ ਤੋਂ ਉਹ ਅੰਦਾਜ਼ਾ ਲਗਾ ਸਕਦੇ ਹਨ ਕਿ ਸਾਡਾ ਪੜ੍ਹਿਆ ਹੋਇਆ ਪਾਠ ਪਰਮਾਤਮਾ ਜੀ ਦੇ ਦਰ 'ਤੇ ਪ੍ਰਵਾਨ ਹੋ ਰਿਹਾ ਹੈ ਜਾਂ ਨਹੀਂ ਹੋ ਰਿਹਾ। ਜੇਕਰ ਪ੍ਰਵਾਨ ਨਹੀਂ ਹੋ ਰਿਹਾ ਤਾਂ ਤੁਹਾਡਾ ਪਾਠ ਕਰਨ ਦਾ ਤਰੀਕਾ ਸਹੀ ਨਹੀਂ ਹੋਵੇਗਾ ਜਾਂ ਤੁਹਾਡਾ ਮਨ ਸਾਫ਼ ਨਹੀਂ ਹੋਵੇਗਾ, ਤੇ ਜੇਕਰ ਪ੍ਰਵਾਨ ਹੋ ਰਿਹਾ ਹੈ ਤਾਂ ਤੁਹਾਨੂੰ ਇਹ ਤਿੰਨ ਬਦਲਾਵ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਹਨ। ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇਹਨਾਂ ਨੂੰ ਬਦਲਾਵਾਂ ਦੇ ਹੋਣ ਦੇ ਕਾਰਨ ਉਹਨਾਂ ਦੀ ਜ਼ਿੰਦਗੀ ਕਿਵੇਂ ਬਦਲ ਜਾਵੇਗੀ। ਹੁਣ ਗੱਲ ਕਰਦੇ ਹਾਂ ਅੱਜ ਦੀ ਵੀਡੀਓ ਦੇ ਬਾਰੇ ਦੇ ਵਿੱਚ ਕਿ ਰੋਜ਼ਾਨਾ ਪਾਠ ਕਰਦੇ ਹਨ ਜਿਹੜੇ ਲੋਕ, ਉਹ ਜਦੋਂ ਬਾਣੀ ਪੜ੍ਹਦੇ ਹਨ, ਚਾਹੇ ਉਹ ਪੰਜ ਬਾਣੀਆਂ ਦਾ ਪਾਠ ਕਿਉਂ ਨਾ ਕਰਦੇ ਹੋਣ, ਚਾਹੇ sukhmani sahib ਜੀ ਦੀ ਬਾਣੀ ਪੜ੍ਹਦੇ ਹੋਣ ਜਾਂ ਫਿਰ ਉਹ ਕਿਸੇ ਸ਼ਬਦ ਦਾ ਜਾਪ ਕਰਦੇ ਹੋਣ ਤੇ ਚਾਹੇ ਉਹ ਇੱਕ ਪੌੜੀ ਦਾ ਜਾਪ ਹੀ ਕਰਦੇ ਹੋਣ। ਸੰਗਤ ਜੀ, ਦੌੜ ਭੱਜ ਭਰੀ ਜ਼ਿੰਦਗੀ ਦੇ ਵਿੱਚ ਮਨੁੱਖ ਦੇ ਕੋਲ ਜਿੰਨਾ ਵੀ ਸਮਾਂ ਪਰਮਾਤਮਾ ਦੇ ਲਈ ਕੱਢਿਆ ਜਾਂਦਾ ਹੋਵੇ, ਭਾਵੇਂ ਉਹ ਇਸ ਨੂੰ ਇੱਕ ਪੰਕਤੀ ਦਾ ਜਾਪ ਕਰਨਾ ਪੈ ਜਾਵੇ ਜਾਂ ਕਰਦੇ ਹਨ, ਆਪਣੀ ਸ਼ਰਧਾ ਦੇ ਅਨੁਸਾਰ ਹੋਵੇ। ਕੋਈ ਵਿਅਕਤੀ ਜਿਵੇਂ ਕਈ ਅਨਪੜ੍ਹ ਜਿਵੇਂ ਕਈ ਅਨਪੜ੍ਹ ਹੋਣ ਕਰਕੇ ਗੁਟਕਾ ਸਾਹਿਬ ਤੋਂ ਪਾਠ ਨਹੀਂ ਕਰ ਸਕਦੇ, ਪਰ ਉਹਨਾਂ ਦੇ ਮਨ ਦੇ ਵਿੱਚ ਕੋਈ ਨਾ ਕੋਈ ਜਾਪ ਧਾਰਨ ਕੀਤਾ ਹੁੰਦਾ ਹੈ ਤੇ ਉਹਨਾਂ ਦੇ ਮਨ ਵਿੱਚ ਇੰਨੀ ਜ਼ਿਆਦਾ ਸੱਚੀ ਸ਼ਰਧਾ ਹੁੰਦੀ ਹੈ ਤੇ ਉਹ ਉਸ ਜਾਪ ਨੂੰ ਬਹੁਤ ਜ਼ਿਆਦਾ ਵਿਸ਼ਵਾਸ ਦੇ ਨਾਲ ਕਰਦੇ ਹਨ ਕਿ ਪਰਮਾਤਮਾ ਸਾਡੀ ਇਸ ਜਾਪ ਨੂੰ ਕਰਨ ਦੇ ਨਾਲ ਹੀ ਜ਼ਰੂਰ ਸੁਣ ਲੈਣਗੇ, ਸਾਡੀਆਂ ਵੀ ਮਨੋਕਾਮਨਾਵਾਂ ਪੂਰੀਆਂ ਕਰ ਦੇਣਗੇ। ਸਿਰਫ ਭਾਵੇਂ ਇੱਕ ਪੰਕਤੀ ਦਾ ਹੀ ਜਾਪ ਕਰਦੇ ਹੋਣ, ਨਾਲ ਵੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਦਲਾਵ ਹੋ ਸਕਦੇ ਹਨ।
ਅੱਜ ਦੀ ਵੀਡੀਓ ਹਰ ਇੱਕ ਇਨਸਾਨ ਦੇ ਲਈ ਹੈ ਜਿਹੜਾ ਵਿਅਕਤੀ ਗੁਰਬਾਣੀ ਦੇ ਨਾਲ ਜੁੜਿਆ ਹੋਇਆ ਹੈ, ਜੋ ਬਾਣੀ ਪੜ੍ਹਦਾ ਹੈ ਤੇ ਬਾਣੀ ਸੁਣਦਾ ਵੀ ਹੈ, ਕਿਉਂਕਿ ਬਾਣੀ ਪੜ੍ਹਨ ਵਾਲਿਆਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਬਦਲਾਵ ਨਜ਼ਰ ਆਉਂਦੇ ਹਨ। ਤੇ ਤੁਹਾਨੂੰ ਵੀ ਜੇਕਰ ਆਉਂਦੇ ਹਨ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ, ਤਾਂ ਕਿ ਸਾਨੂੰ ਵੀ ਪਤਾ ਲੱਗ ਜਾਵੇ ਕਿ ਗੁਰਬਾਣੀ ਪੜ੍ਹਨ ਦੇ ਨਾਲ ਬਦਲਾਵ ਕਿਵੇਂ ਹੋ ਜਾਂਦੇ ਹਨ। ਤੇ ਆਪਾਂ ਅੱਜ ਉਹਨਾਂ ਵੱਡੇ ਬਦਲਾਵ ਦੇ ਬਾਰੇ ਗੱਲ ਕਰਨੀ ਹੈ। ਜੇਕਰ ਪਾਠ ਕਰਦੇ ਹੋਏ ਸਾਡੇ ਵਿੱਚ ਬਦਲਾਵ ਆ ਚੁੱਕੇ ਹਨ ਤਾਂ ਸਾਡਾ ਪਾਠ ਕਰਨਾ, ਬਾਣੀ ਪੜ੍ਹਨਾ ਸਫਲ ਹੋ ਚੁੱਕਾ ਹੈ। ਪਰਮਾਤਮਾ ਜੀ ਸਾਡੇ ਤੇ ਮਿਹਰ ਪਰਮਾਤਮਾ ਦੀ ਸਾਡੇ ਤੇ ਮਿਹਰ ਹੋ ਚੁੱਕੀ ਹੈ। ਉਹ ਸਾਡੇ ਅੰਗ ਸੰਗ ਹਨ, ਸਾਨੂੰ ਕਦੇ ਵੀ ਮਾੜੇ ਸਮੇਂ ਦੇ ਵਿੱਚ ਉਹ ਨਹੀਂ ਰਹਿਣ ਦੇਣਗੇ। ਸਾਡੇ ਉੱਤੇ ਉਹ ਕਦੇ ਵੀ ਬੁਰਾ ਸਾਇਆ ਨਹੀਂ ਪੈਣ ਦੇਣਗੇ। ਉਹ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਖਤਮ ਕਰ ਦੇਣਗੇ। ਪਰ ਜੇਕਰ ਸਾਡੇ ਵਿੱਚ ਇਹ ਤਿੰਨ ਬਦਲਾਵ ਨਹੀਂ ਆਏ ਤਾਂ ਫਿਰ ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਬਹੁਤ ਜ਼ਿਆਦਾ ਜ਼ਰੂਰਤ ਹੈ ਸੋਚ ਵਿਚਾਰ ਕਰਨ ਦੀ, ਜ਼ਰੂਰਤ ਹੈ ਸਮਝਣ ਦੀ, ਸਾਡੇ ਕੋਲੋਂ ਕਿੱਥੇ ਕਮੀ ਰਹਿ ਗਈ ਹੈ, ਸਾਡੇ ਵਿੱਚ ਇਹ ਤਿੰਨ ਗੁਣ ਕਿਉਂ ਨਹੀਂ ਆ ਰਹੇ। ਕਿਉਂਕਿ ਤੁਹਾਨੂੰ ਵੀ ਇਹੋ ਜਿਹੇ ਲੋਕ ਆਪਣੀ ਜ਼ਿੰਦਗੀ ਦੇ ਆਸ-ਪਾਸ ਦੇਖਣ ਨੂੰ ਮਿਲਦੇ ਹੋਣਗੇ ਜਿਨ੍ਹਾਂ ਦੇ ਵਿੱਚ ਤੁਹਾਨੂੰ ਇਹ ਤਿੰਨ ਬਦਲਾਵ ਦਿਖਾਈ ਦਿੰਦੇ ਹੋਣਗੇ। ਤੁਹਾਡਾ ਮਨ ਵੀ ਇਹ ਚਾਅ ਰੱਖਦਾ ਹੋਵੇਗਾ ਕਿ ਸਾਡੇ ਅੰਦਰ ਵੀ ਇਹ ਕਿਉਂ ਨਹੀਂ ਹਨ। ਸਾਡੇ ਇਹ ਤਿੰਨ ਗੁਣ, ਸਾਡੀਆਂ ਇਹ ਤਿੰਨ ਆਦਤਾਂ ਬਦਲ ਸਕਦੀਆਂ ਹਨ, ਇਹ ਸਾਡੇ ਵਿੱਚ ਤਿੰਨ ਬਦਲਾਵ ਕਿਉਂ ਨਹੀਂ ਆ ਰਹੇ। ਇਸ ਕਰਕੇ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਨੀ ਹੈ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣਨਾ। ਸੰਗਤ ਜੀ, ਆਪਣੇ ਵਿੱਚੋਂ ਕਈ ਮਨੁੱਖ ਬਾਣੀ ਗਾ ਕੇ ਪੜ੍ਹਦੇ ਹਨ, ਕਈ ਠਹਿਰਾ ਕੇ ਪੜ੍ਹਦੇ ਹਨ ਤੇ ਕਈ ਥੋੜ੍ਹਾ ਹੌਲੀ-ਹੌਲੀ ਆਪਣੇ ਮਨ ਦੇ ਵਿੱਚ ਹੀ ਪੜ੍ਹ ਲੈਂਦੇ ਹਨ, ਦਿਖਾਵਾ ਕਰਦੇ ਹਨ ਤੇ ਉੱਚੀ-ਉੱਚੀ ਬੋਲ ਕੇ ਬਾਣੀ ਪੜ੍ਹਦੇ ਹਨ। ਹਰੇਕ ਇਨਸਾਨ ਆਪਣੇ ਆਪਣੇ ਢੰਗ ਤਰੀਕੇ ਦੇ ਨਾਲ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰਦਾ ਹੈ, ਬਾਣੀ ਪੜ੍ਹਦਾ ਹੈ। ਜਿਸ ਵੀ ਗੁਰੂ ਨੂੰ ਉਸਨੇ ਧਾਰਨ ਕੀਤਾ ਹੋਵੇ ਉਸ ਦਾ ਜਾਪ ਕਰਦਾ ਹੈ, ਸਿਮਰਨ ਕਰਦਾ ਹੈ। ਇਸ ਤਰ੍ਹਾਂ ਆਪਣੀ ਬਾਣੀ ਪੜ੍ਹਨ ਦੇ ਢੰਗ ਤਰੀਕੇ ਵੱਖ-ਵੱਖ ਹਨ। ਉਸੇ ਹੀ ਤਰ੍ਹਾਂ ਸਾਡੇ ਉਸੇ ਹੀ ਤਰ੍ਹਾਂ ਸਾਡੇ ਬਾਣੀ ਪੜ੍ਹਨ ਦੇ ਨਾਲ ਨਾਲ ਜ਼ਰੂਰਤਾਂ ਵੀ ਵੱਖ-ਵੱਖ ਹਨ, ਕਿਉਂਕਿ ਅਸੀਂ ਆਪਣੀ ਕੋਈ ਇੱਛਾ ਦੀ ਪੂਰਤੀ ਕਰਨ ਦੇ ਲਈ ਹੀ ਕਈ ਵਾਰ ਬਾਣੀ ਪੜ੍ਹਦੇ ਹਾਂ ਤੇ ਕੋਈ ਆਪਣੇ ਦੁੱਖਾਂ ਤੋਂ ਛੁਟਕਾਰੇ ਦੇ ਲਈ ਗੁਰਬਾਣੀ ਨੂੰ ਪੜ੍ਹਦਾ ਹੈ ਜਾਂ ਸਰਵਣ ਕਰਦਾ ਹੈ। ਕੋਈ ਕਿਸੇ ਮੁਸੀਬਤ ਦੇ ਵਿੱਚੋਂ ਬਾਹਰ ਆਉਣ ਦੇ ਲਈ ਗੁਰਬਾਣੀ ਪੜ੍ਹਦਾ ਹੈ, ਕੋਈ ਕਿਸੇ ਸੰਕਟ ਤੋਂ ਬਚਣ ਦੇ ਲਈ ਬਾਣੀ ਨੂੰ ਪੜ੍ਹਦਾ ਹੈ ਤੇ ਕਈ ਮਾਵਾਂ ਆਪਣੇ ਬੱਚਿਆਂ ਦੀ ਤਰੱਕੀ ਦੇ ਲਈ ਬਾਣੀ ਪੜ੍ਹਦੀਆਂ ਹਨ। ਕਈਆਂ ਦੇ ਬੱਚੇ ਵਿਦੇਸ਼ਾਂ ਵਿੱਚ ਜਾ ਚੁੱਕੇ ਹਨ, ਪਰ ਉਹਨਾਂ ਦੀ ਉੱਥੇ ਕੋਈ ਸੈਟਲਮੈਂਟ ਨਹੀਂ ਹੋ ਰਹੀ, ਉਹਨਾਂ ਨੂੰ ਉੱਥੇ ਕੋਈ ਰੁਜ਼ਗਾਰ ਨਹੀਂ ਮਿਲ ਰਿਹਾ, ਜਿਸ ਕਰਕੇ ਉਹਨਾਂ ਦੇ ਮਾਪੇ ਪਿੱਛੇ ਪਰੇਸ਼ਾਨ ਹੋ ਚੁੱਕੇ ਹਨ।
ਕਈਆਂ ਭੈਣਾਂ ਦੇ ਰਿਸ਼ਤੇ ਨਹੀਂ ਹੋ ਰਹੇ ਤੇ ਉਹ ਤਾਂ ਬਾਣੀ ਪੜ੍ਹਦੀਆਂ ਹਨ। ਕਈਆਂ ਭੈਣਾਂ ਦੇ ਪੁੱਤਰ ਦੀ ਦਾਤ ਨਹੀਂ ਮਿਲਦੀ ਤੇ ਉਹ ਤਾਂ ਬਾਣੀ ਪੜ੍ਹਦੀਆਂ ਹਨ। ਕਹਿਣ ਤੋਂ ਭਾਵ ਇਹ ਕਿ ਸਾਡਾ ਬਾਣੀ ਪੜ੍ਹਨ ਦੇ ਪਿੱਛੇ ਹਰ ਇੱਕ ਦਾ ਆਪਣਾ ਹੀ ਸਵਾਰਥ ਹੁੰਦਾ ਹੈ। ਸਾਧ ਸੰਗਤ ਜੀ, ਸਿੱਧਾ ਸਿੱਧਾ ਤੁਸੀਂ ਇਹ ਮੰਨ ਲਓ ਕਿ ਅਸੀਂ ਜਦੋਂ ਵੀ ਗੁਰਬਾਣੀ ਪੜ੍ਹਨ ਬਾਰੇ ਸੋਚਦੇ ਹਾਂ ਜਾਂ ਪੜ੍ਹਦੇ ਹਾਂ, ਅਸੀਂ ਆਪਣੇ ਮਨੋਰਥਾਂ ਤੇ ਮਨੋਕਾਮਨਾਵਾਂ ਨੂੰ ਪੂਰੀਆਂ ਕਰਨ ਦੇ ਲਈ ਬਾਣੀ ਪੜ੍ਹਦੇ ਹਾਂ। ਕਈ ਅਜਿਹੇ ਮਨੁੱਖ ਵੀ ਹਨ ਜਿਨ੍ਹਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੋ ਜਾਂਦੀ ਹੈ। ਉਹ ਬਾਣੀ ਪੜ੍ਹਦੇ ਨੇ ਸਿਰਫ ਤੇ ਸਿਰਫ ਵਾਹਿਗੁਰੂ ਅਕਾਲ ਪੁਰਖ ਜੀ ਦੀ ਪ੍ਰਾਪਤੀ ਦੇ ਲਈ। ਉਹਨਾਂ ਦੇ ਮਨ ਦੇ ਵਿੱਚ ਕੋਈ ਵੀ ਆਪਣੇ ਦੁਨਿਆਵੀ ਸਵਾਰਥ ਨਹੀਂ ਹੁੰਦੇ ਜਾਂ ਫਿਰ ਇਸ ਚੀਜ਼ ਨੂੰ ਪਾਉਣਾ ਹੈ, ਮੈਂ ਤਾਂ ਗੁਰਬਾਣੀ ਤਾਂ ਪੜ੍ਹ ਰਿਹਾ ਹਾਂ, ਜਾਂ ਮੈਨੂੰ ਆਪਣੇ ਬੱਚਿਆਂ ਦੀ ਕੋਈ ਵੱਡੀ ਨੌਕਰੀ ਚਾਹੀਦੀ ਹੈ, ਮੈਂ ਤਾਂ ਗੁਰਬਾਣੀ ਨੂੰ ਪੜ੍ਹ ਰਿਹਾ ਹਾਂ, ਜਾਂ ਫਿਰ ਮੇਰੇ ਉੱਤੇ ਕੋਈ ਕਰਜ਼ੇ ਦੀ ਸਮੱਸਿਆ ਆ ਚੁੱਕੀ ਹੈ, ਮੈਂ ਉਸ ਸਮੱਸਿਆ ਤੋਂ ਬਾਹਰ ਨਿਕਲਣ ਦੇ ਲਈ ਗੁਰਬਾਣੀ ਪੜ੍ਹ ਰਿਹਾ ਹਾਂ। ਆਪਣੇ ਵਰਗੇ ਬਹੁਤੇ ਮਨੁੱਖ ਅਜਿਹੇ ਹਨ ਜੋ ਸਿਰਫ ਆਪਣੀਆਂ ਇੱਛਾਵਾਂ ਦੀ ਪੂਰਤੀ ਲਈ ਪਾਠ ਕਰਦੇ ਹਨ। ਗੁਰਬਾਣੀ ਪੜ੍ਹਨ ਵਾਲਿਆਂ ਦੇ ਵਿੱਚ ਇਹ ਬਦਲਾਵ ਜੋ ਸਭ ਤੋਂ ਵੱਡੀ ਅਹਿਮੀਅਤ ਰੱਖਦਾ ਹੈ, ਉਹ ਇਹ ਹੈ ਕਿ ਉਹ ਇਹ ਗੱਲ ਨੂੰ ਕਦੇ ਵੀ ਨਹੀਂ ਕਹਿੰਦੇ ਕਿ ਸਾਨੂੰ ਕੋਈ ਵੀ ਨਹੀਂ ਵੇਖ ਰਿਹਾ, ਅਸੀਂ ਭਾਵੇਂ ਜੋ ਵੀ ਕਰਮ ਕਰੀ ਜਾਈਏ, ਅਸੀਂ ਭਾਵੇਂ ਜੋ ਵੀ ਕਰਮ ਕਰੀ ਜਾਈਏ, ਗੁਰੂ ਨਾਨਕ ਪਾਤਸ਼ਾਹ ਜੀ ਜੇਕਰ ਹੁੰਦੇ ਤਾਂ ਅਸੀਂ ਇੰਝ ਕਰਦੇ। ਉਹ ਹਰ ਵੇਲੇ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਦੇ ਹਨ। ਆਪਣੇ ਆਸ-ਪਾਸ ਉਹ ਪਰਮਾਤਮਾ ਨੂੰ ਸਮਝਦੇ ਹਨ ਕਿ ਸਾਡੇ ਹਰ ਚੰਗੇ ਮਾੜੇ ਕਰਮਾਂ ਨੂੰ ਉਹ ਪਰਮਾਤਮਾ ਦੇਖ ਰਿਹਾ ਹੈ। ਅਸੀਂ ਹਮੇਸ਼ਾ ਚੰਗੇ ਕਰਮ ਕਰਦੇ ਹਾਂ, ਉਹਨਾਂ ਤੋਂ ਹਮੇਸ਼ਾ ਉਹ ਡਰਦੇ ਰਹਿੰਦੇ ਹਨ। ਕੋਈ ਵੀ ਜੇਕਰ ਉਹਨਾਂ ਦੇ ਹੱਥੋਂ ਮਾੜਾ ਕਰਮ ਹੋਣਾ ਸ਼ੁਰੂ ਹੋ ਜਾਂਦਾ ਹੈ ਤਾਂ ਉਸ ਨੂੰ ਤੁਰੰਤ ਬੰਦ ਕਰ ਦਿੰਦੇ ਹਨ ਤੇ ਸ਼ਾਇਦ ਇਹ ਸੋਚਦੇ ਹਨ ਕਿ ਮੇਰਾ ਪਰਮਾਤਮਾ ਮੇਰੇ ਆਸ-ਪਾਸ ਹੈ ਤੇ ਮੈਨੂੰ ਦੇਖ ਰਿਹਾ ਹੈ। ਮਾੜੇ ਕਰਮਾਂ ਤੋਂ ਆਪਣੇ ਆਪ ਨੂੰ ਉਹ ਬਚਾ ਲੈਂਦੇ ਹਨ, ਭਾਵ ਕਿ ਉਹਨਾਂ ਨੂੰ ਇੰਝ ਲੱਗਦਾ ਹੈ ਜਿਵੇਂ ਸਾਡੇ ਉੱਤੇ ਸਾਡੇ ਪਰਮਾਤਮਾ ਦੀ ਨਜ਼ਰ ਹੈ, ਇਸ ਲਈ ਅਸੀਂ ਕੋਈ ਵੀ ਮਾੜਾ ਕਰਮ ਨਹੀਂ ਕਰਨਾ। ਇਹ ਮਨੁੱਖ ਦੇ ਵਿੱਚ ਸਭ ਤੋਂ ਵੱਡਾ ਬਦਲਾਵ ਹੁੰਦਾ ਹੈ ਜੇ ਗੁਰਬਾਣੀ ਪੜ੍ਹਨ ਦੇ ਨਾਲ ਉਹਨਾਂ ਨੂੰ ਹਰ ਚੀਜ਼ ਦੇ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਹੀ ਦਿਸਦੇ ਹਨ। ਉਹਨਾਂ ਦੀ ਸੋਚ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਹੁੰਦੇ ਹਨ ਤੇ ਉਹਨਾਂ ਦੇ ਬੋਲਾਂ ਦੇ ਵਿੱਚ ਵੀ ਗੁਰੂ ਨਾਨਕ ਪਾਤਸ਼ਾਹ ਜੀ ਵਸਦੇ ਹਨ। ਉਹਨਾਂ ਦੇ ਹਿਰਦੇ ਵਿੱਚ, ਕਹਿਣ ਤੋਂ ਭਾਵ ਕਿ ਬਾਣੀ ਪੜ੍ਹਨ ਵਾਲਾ ਮਨੁੱਖ ਆਪਣੇ ਹੱਥੀਂ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਦਾ ਤੇ ਨਾ ਹੀ ਮਾੜਾ ਸੋਚਦਾ ਹੈ ਤੇ ਨਾ ਹੀ ਆਪਣੀ ਜੀਭ ਦੇ ਰਾਹੀਂ ਕਿਸੇ ਨੂੰ ਮਾੜਾ ਬੋਲਦਾ ਹੈ। ਬਾਣੀ ਪੜ੍ਹਨ ਵਾਲੇ ਮਨੁੱਖ ਤਾਂ ਸਰਬੱਤ ਦਾ ਭਲਾ ਮੰਗਦੇ ਹਨ, ਸਰਬੱਤ ਦਾ ਭਲਾ ਸੋਚਦੇ ਹਨ ਤੇ ਬਾਣੀ ਪੜ੍ਹਨ ਵਾਲਿਆਂ ਦੇ ਵਿੱਚ ਨਿਮਰਤਾ, ਸਹਿਣਸ਼ੀਲਤਾ ਅਤੇ ਇਮਾਨਦਾਰੀ ਬਹੁਤ ਜ਼ਿਆਦਾ ਹੁੰਦੀ ਹੈ।
ਬਾਣੀ ਪੜ੍ਹਨ ਵਾਲੇ ਹਮੇਸ਼ਾ ਸੱਚ ਦੇ ਰਸਤੇ ਹੀ ਹਮੇਸ਼ਾ ਸੱਚ ਦੇ ਰਸਤੇ ਹੀ ਚੱਲਦੇ ਹਨ, ਚਾਹੇ ਉਸ ਰਸਤੇ ਦੇ ਉੱਪਰ ਕਿੰਨੀਆਂ ਹੀ ਚੁਣੌਤੀਆਂ ਦਾ ਕਿਉਂ ਨਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਜਾਵੇ। ਉਹ ਰਸਤੇ 'ਤੇ ਭਾਵੇਂ ਕੰਡੇ ਜਿੰਨੇ ਮਰਜ਼ੀ ਹੋਣ, ਉਹ ਆਪਣਾ ਰਸਤਾ ਕਦੇ ਵੀ ਨਹੀਂ ਬਦਲਦੇ। ਹਮੇਸ਼ਾ ਸੱਚ ਦੇ ਰਸਤੇ 'ਤੇ ਹੀ ਚੱਲਦੇ ਹਨ। ਸੱਚ ਦੇ ਰਸਤੇ 'ਤੇ ਉਹੀ ਚੱਲ ਸਕਦਾ ਹੈ ਜਿਸ ਉੱਪਰ ਪਰਮਾਤਮਾ ਦੀ ਮਿਹਰ ਹੋਵੇ, ਕਿਰਪਾ ਹੋਵੇ। ਇਮਾਨਦਾਰੀ ਦੇ ਨਾਲ ਕਿਰਤ ਕਮਾਈ ਕਰਦੇ ਹਨ, ਨਾਮ ਵੀ ਜਪਦੇ ਹਨ ਤੇ ਜਿਹੜੀ ਉਹ ਆਪਣੀ ਦਸ਼ਾ ਹੈ ਤੇ ਜਿਹੜੀ ਉਹ ਆਪਣੀ ਕਮਾਈ ਹੈ, ਕਿਰਤ ਦੀ ਕਮਾਈ ਕਰਦੇ ਹਨ, ਉਸ ਨੂੰ ਵੰਡ ਕੇ ਛਕਦੇ ਹਨ। ਭਾਵ ਜੇਕਰ ਕਿਸੇ ਗਰੀਬ ਨੂੰ, ਕਿਸੇ ਲਾਚਾਰ ਨੂੰ ਉਹਨਾਂ ਦੀ ਜ਼ਰੂਰਤ ਹੈ, ਉਹ ਉਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਦੇ ਹਨ। ਅੱਜ ਕੱਲ੍ਹ ਤੁਸੀਂ ਆਮ ਹੀ ਸੋਸ਼ਲ ਮੀਡੀਆ 'ਤੇ ਦੇਖਦੇ ਹੋਵੋਗੇ ਕਿ ਦੁਨੀਆ ਚੰਗੇ ਰਸਤਿਆਂ 'ਤੇ ਕਿੰਨੀ ਜ਼ਿਆਦਾ ਤੁਰ ਪਈ ਹੈ, ਕਿਉਂਕਿ ਉਹਨਾਂ ਨੂੰ ਪਰਮਾਤਮਾ ਦੇ ਮਿਲਣ ਦਾ ਗਿਆਨ ਹੋ ਚੁੱਕਾ ਹੈ। ਜ਼ਰੂਰੀ ਨਹੀਂ ਕਿ ਅਸੀਂ ਸੋਸ਼ਲ ਮੀਡੀਆ ਤੋਂ ਮਾੜੇ ਕੰਮ ਹੀ ਸਿੱਖਣੇ ਹਨ ਜਾਂ ਅਸੀਂ ਇਹੋ ਜਿਹੀਆਂ ਗੱਲਾਂ ਹੀ ਦੇਖਣੀਆਂ ਹਨ ਕਿ ਦੁਨੀਆ 'ਤੇ ਕਿੰਨੇ ਲੋਕ ਮਾੜੇ ਰਸਤੇ 'ਤੇ ਤੁਰੇ ਫਿਰਦੇ ਹਨ ਜਾਂ ਕਿੰਨੇ ਲੋਕ ਨਸ਼ਿਆਂ ਵੱਲ ਲੱਗ ਗਏ ਹਨ, ਕਿੰਨੇ ਲੋਕ ਇਸ ਜ਼ਿੰਦਗੀ ਨੂੰ ਜਿਉ ਰਹੇ ਹਨ, ਉਹਨਾਂ ਨੂੰ ਕੋਈ ਵੀ ਨਹੀਂ ਵੇਖ ਰਿਹਾ। ਅਸੀਂ ਜੇਕਰ ਚੰਗੇ ਲੋਕਾਂ ਦੀ ਪਹਿਚਾਣ ਕਰ ਸਕਦੇ ਤਾਂ ਬਹੁਤ ਹੀ ਦੁਨੀਆ ਅੱਜ ਕੱਲ੍ਹ ਲੋਕਾਂ ਦਾ ਭਲਾ ਕਰਨ ਦੇ ਵਿੱਚ ਲੱਗੀ ਹੋਈ ਹੈ। ਤੇ ਸਾਧ ਸੰਗਤ ਜੀ, ਆਪਣੇ ਆਪ ਨੂੰ ਵੀ ਸਵਾਲ ਕਰਨ ਦੀ ਜ਼ਰੂਰਤ ਹੈ। ਜੇਕਰ ਅਸੀਂ ਆਪਣੇ ਆਪ ਨੂੰ ਸਵਾਲ ਕਰਾਂਗੇ, ਆਪਣੇ ਅੰਦਰ ਝਾਤ ਮਾਰਾਂਗੇ ਤਾਂ ਸਾਨੂੰ ਸਾਡੇ ਅੰਦਰ ਦੀਆਂ ਬੁਰਾਈਆਂ ਦਾ ਪਤਾ ਲੱਗੇਗਾ, ਸਾਡੇ ਅੰਦਰ ਕਿਹੜੀਆਂ ਮਾੜੀਆਂ ਬੁਰਾਈਆਂ ਹਨ ਜਿਨ੍ਹਾਂ ਨੂੰ ਅਸੀਂ ਬਾਹਰ ਕੱਢਣਾ ਹੈ। ਜੇਕਰ ਅਸੀਂ ਆਪਣੇ ਅੰਦਰ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਨੂੰ ਤਿਆਗ ਦਿੱਤਾ ਤਾਂ ਅਸੀਂ ਵੀ ਪਰਮਾਤਮਾ ਦੇ ਨਾਲ ਜੁੜ ਜਾਵਾਂਗੇ। ਸਾਡਾ ਮਨ ਸਾਫ਼ ਹੋ ਜਾਵੇਗਾ, ਨਿਰਮਲ ਹੋ ਜਾਵੇਗਾ, ਇਸ ਧਰਤੀ 'ਤੇ ਆਉਣਾ ਸਫਲਾ ਹੋ ਜਾਵੇਗਾ ਤੇ ਪਰਮਾਤਮਾ ਦੀ ਮਿਹਰ ਸਾਡੇ ਸਿਰ 'ਤੇ ਬਣ ਜਾਵੇਗੀ। ਜੇਕਰ ਅਸੀਂ ਗੁਰਬਾਣੀ ਦੇ ਨਾਲ ਜੁੜਾਂਗੇ ਤਾਂ ਸਾਡੇ ਬੱਚੇ ਆਟੋਮੈਟਿਕ ਹੀ ਗੁਰਬਾਣੀ ਦੇ ਨਾਲ ਜੁੜ ਜਾਣਗੇ, ਮਾੜੇ ਰਸਤਿਆਂ ਤੋਂ ਉਹ ਵੀ ਬਚ ਜਾਣਗੇ। ਉਹਨਾਂ ਦੀ ਜ਼ਿੰਦਗੀ ਉੱਤੇ ਤੁਹਾਡਾ ਸਭ ਤੋਂ ਜ਼ਿਆਦਾ ਪ੍ਰਭਾਵ ਪੈਣਾ ਸ਼ੁਰੂ ਹੋ ਜਾਵੇਗਾ ਕਿ ਸਾਡੇ ਮਾਤਾ ਪਿਤਾ ਨੇ ਇੰਨੀ ਕਿਰਤ ਕਮਾਈ ਕੀਤੀ ਹੈ ਤੇ ਉਹ ਵੀ ਪਰਮਾਤਮਾ ਦੇ ਨਾਲ ਜੁੜ ਜਾਣਗੇ। ਸੰਗਤ ਜੀ, ਵੀਡੀਓ ਦੇ ਵਿੱਚ ਹੋਈਆਂ ਗਲਤੀਆਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।